ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਇਤਿਹਾਸ। ਮੱਕੇ ਵਿੱਚ ਪਹੁੰਚੇ, ਜੀਵਨ ਕਾਜੀ ਨੇ ਮਹਾਰਾਜ ਜੀਆਂ ਦੇ ਉੱਪਰ ਸ਼ੰਕਾ ਕੀਤੀ ਕਿ ਪੈਰ ਮੱਕੇ ਵੱਲ ਪਸਾਰ ਕੇ ਸੁੱਤੇ ਹੋ, ਕੌਣ ਹੋ? ਕਾਫਰ ਹੋ। ਸਤਿਗੁਰਾਂ ਨੇ ਬਚਨ ਕੀਤਾ, ਭਾਈ ਜਿਹੜੇ ਪਾਸੇ ਮੱਕਾ ਨਹੀਂ ਉਧਰ ਸਾਡੇ ਪੈਰ ਕਰ ਦਿਓ, ਖੁਦਾ ਦਾ ਘਰ ਜਿੱਧਰ ਨਹੀਂ ਹੈ। ਮਹਾਰਾਜ ਜੀਆਂ ਦੇ ਚਰਨ ਫੜ ਕੇ ਘੜੀਸਿਆ, ਪਰ ਹੈਰਾਨ ਹੋਇਆ ਜਿੱਧਰ ਨੂੰ ਚਰਨ ਮਹਾਰਾਜ ਜੀਆਂ ਦੇ ਲੈ ਕੇ ਜਾਵੇ, ਇਉਂ ਪ੍ਰਤੀਤ ਹੋਵੇ ਮੱਕਾ ਉਸੇ ਪਾਸੇ ਨੂੰ ਘੁੰਮ ਰਿਹਾ ਹੈ। ਸੋ ਇਸ ਗੱਲ ਤੋਂ ਬੜਾ ਹੈਰਾਨ ਪਰੇਸ਼ਾਨ, ਚਰਨ ਫੜੇ। ਇੱਥੋਂ ਤੱਕ ਇਤਿਹਾਸ ਆਪਾਂ ਸਾਰਿਆਂ ਨੇ ਸੁਣਿਆ। ਸੋ ਆਓ ਅੱਜ ਅੱਗੇ ਇਤਿਹਾਸ, ਜੋ ਇਹਦਾ ਇਤਿਹਾਸਕ ਪਹਿਲੂ ਆ ਮੱਕੇ ਦੀ ਯਾਤਰਾ ਦਾ, ਉਹ ਆਪਾਂ ਸਰਵਣ ਕਰੀਏ। ਸੋ ਪਹਿਲਾਂ ਭਾਈ ਸਤਨਾਮ ਵਾਹਿਗੁਰੂ ਜਪੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਮੱਕੇ ਦੀ ਯਾਤਰਾ ਦਾ ਜ਼ਿਕਰ ਸਭ ਤੋਂ ਪੁਰਾਣਾ ਤੇ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਨੇ ਆਪਣੀ ਪਹਿਲੀ ਵਾਰ ਵਿੱਚ ਕੀਤਾ। ਪੁਰਾਤਨ ਜਨਮ ਸਾਖੀ ਵਿੱਚ ਵੀ ਹੈ ਤੇ ਸਾਖੀ ਨੰਬਰ ਦੋ ਵਿੱਚ ਵੀ ਹੈ। ਬਾਲੇ ਵਾਲੀ ਤੇ ਹੋਰ ਮਗਰੋਂ ਦੀਆਂ ਪੁਸਤਕਾਂ ਸਾਰੀਆਂ ਵਿੱਚ ਹੈ। ਕਾਬੇ ਦੇ ਫਿਰਨ ਤੋਂ ਕਈ ਮੁਸਲਮਾਨ ਕਹਿੰਦੇ ਹਨ ਕਿ ਇਹ ਗੱਲ ਕਿਸ ਤਰ੍ਹਾਂ ਹੋ ਸਕਦੀ ਹੈ ਕਿ ਕਾਬਾ ਗੁਰੂ ਜੀ ਦੇ ਚਰਨਾਂ ਨਾਲ ਫਿਰਿਆ ਹੋਵੇ, ਪਰੰਤੂ ਮੁਸਲਮਾਨਾਂ ਦੀਆਂ ਪ੍ਰਮਾਣਿਕ ਪੁਸਤਕਾਂ ਵਿੱਚ ਅਜਿਹੀਆਂ ਉਦਾਹਰਨਾਂ ਮਿਲਦੀਆਂ ਨੇ ਜਿਨ੍ਹਾਂ ਵਿੱਚ ਕਾਬੇ ਦੇ ਆਪਣੇ ਅਸਲੀ ਜਗ੍ਹਾ ਤੋਂ ਹਿੱਲਣ ਜੁਲਣ ਨੂੰ ਮੰਨਿਆ ਗਿਆ।
ਹਜ਼ਰਤ ਇਬਨ ਅਰਬੀ ਉਹਨਾਂ ਦੀ ਕਿਤਾਬ ਫਤੂਹਾਤ ਮੱਕੀਆ, ਉਹਦੇ ਵਿੱਚ ਲਿਖਦੇ ਆ, ਇਹਨਾਂ ਨੇ ਕਾਬੇ ਬਾਬਤ ਆਪਣੇ ਦਿਲ ਵਿੱਚ ਕੁਝ ਅਯੋਗ ਖਿਆਲ ਕੀਤੇ। ਜਦ ਇੱਕ ਕਾਬੇ ਦੀ ਪ੍ਰਦਖਣਾ ਕਰਨ ਲੱਗੇ ਤਦ ਇਹਨਾਂ ਨੇ ਤੱਕਿਆ ਕਿ ਕਾਬਾ ਆਪਣੀਆਂ ਨੀਹਾਂ ਸਮੇਤ ਆਪਣੀ ਜਗ੍ਹਾ ਤੋਂ ਉੱਠ ਕੇ ਆਕਾਸ਼ ਵੱਲ ਟੁਰ ਪਿਆ ਹੈ ਤੇ ਕਾਬੇ ਨੇ ਨਿਸ਼ਚਾ ਕਰ ਲਿਆ ਕਿ ਮੇਰੇ ਤੇ ਡਿੱਗ ਕੇ ਮੈਨੂੰ ਮਾਰ ਦੇਵੇ। ਕਾਬੇ ਮੈਨੂੰ ਇੱਥੋਂ ਤੱਕ ਕਿਹਾ ਕਿ ਅੱਗੇ ਆ, ਮੈਂ ਤੈਨੂੰ ਦੱਸਾਂ ਕਿ ਮੈਂ ਤੇਰੇ ਨਾਲ ਕੀ ਸਲੂਕ ਕਰਦਾ ਹਾਂ। ਮੈਂ ਡਰ ਕੇ ਕਾਬੇ ਦੀ ਉਸਤਤ ਕੀਤੀ, ਜਿਸ ਤੋਂ ਮੁੜ ਕੇ ਫਿਰ ਆਪਣੀ ਅਸਲੀ ਜਗ੍ਹਾ ਤੇ ਆ ਗਿਆ। ਇਸੇ ਤਰ੍ਹਾਂ ਇੱਕ ਹੋਰ ਰਵਾਇਤ ਹੈ ਕਿ ਰਾਇਬਾ, ਜਿਸ ਨੂੰ ਰਾਵੀਆ ਵੀ ਲਿਖਿਆ ਜਾਂਦਾ ਹੈ, ਇੱਕ ਮੁਸਲਮਾਨ ਫਕੀਰ ਸੀ, ਔਰਤ ਸੀ। ਜਦ ਦੂਜੀ ਵਾਰ ਹਜ ਕਰਨ ਗਈ ਤਦ ਜੰਗਲ ਵਿੱਚ ਕਾਬੇ ਨੂੰ ਆਪਣੇ ਸਵਾਗਤ ਲਈ ਆਉਂਦਾ ਵੇਖਿਆ ਤੇ ਕਿਹਾ ਕਿ ਮੈਂ ਤਾਂ ਖੁਦਾ ਨੂੰ ਚਾਹੁੰਦੀ ਹਾਂ, ਖੁਦਾ ਦੇ ਘਰ ਨੂੰ ਕੀ ਕਰਨਾ ਹੈ? ਜਿਹੜਾ ਮੇਰੇ ਵੱਲ ਇੱਕ ਗਿੱਠ ਟੁਰ ਕੇ ਆਵੇਗਾ, ਮੈਂ ਉਹਦੇ ਵੱਲ ਇੱਕ ਗਜ ਵਧਾਂਗੀ। ਮੈਂ ਕਾਬੇ ਨੂੰ ਕੀ ਕਰਾਂ? ਕਾਬੇ ਦੇ ਜਮਾਲ ਤੋਂ ਕਿਸ ਤਰ੍ਹਾਂ ਖੁਸ਼ ਹੋਵਾਂ? ਇਸ ਤੋਂ ਅੱਗੇ ਲਿਖਿਆ ਹੈ ਕਿ ਹਜ਼ਰਤ ਇਬਰਾਹੀਮ ਅਜ਼ਮ ਜਦੋਂ ਮੱਕੇ ਗਏ, ਖਾਨਾ ਕਾਬੇ ਨੂੰ ਆਪਣੀ ਥਾਂ ਉੱਤੇ ਨਾ ਵੇਖ ਕੇ ਹੈਰਾਨ ਹੋ ਗਏ ਕਿ ਹੈਂ, ਇਹ ਕੀ ਘਟਨਾ ਹੋ ਗਈ, ਸ਼ਾਇਦ ਮੇਰੀਆਂ ਅੱਖਾਂ ਵਿੱਚ ਖਲਲ ਆ ਗਿਆ ਹੈ। ਆਕਾਸ਼ਬਾਣੀ ਹੋਈ ਕਿ ਤੇਰੀ ਨਜ਼ਰ 'ਚ ਕੋਈ ਫਰਕ ਨਹੀਂ ਪਿਆ, ਕਾਬਾ ਇੱਕ ਕਮਜ਼ੋਰ ਤੀਵੀਂ ਦੇ ਸਵਾਗਤ ਲਈ ਗਿਆ ਹੋਇਆ ਜੋ ਇਸ ਪਾਸੇ ਆ ਰਹੀ ਹੈ। ਇਹ ਲਿਖਤ ਦੇ ਰਵਾਇਤਾਂ ਦੱਸਦੀਆਂ ਹਨ ਕਿ ਕਾਬੇ ਦੇ ਆਪਣੇ ਜਗ੍ਹਾ ਤੋਂ ਹਿੱਲਣ ਜੁਲਣ, ਆਪਣੀ ਥਾਂ ਛੱਡ ਜਾਣ ਆਦਿਕ ਤੋਂ ਮੁਸਲਮਾਨ ਇਨਕਾਰ ਨਹੀਂ ਕਰ ਸਕਦੇ। ਗੁਰੂ ਜੀ ਦੇ ਚਰਨਾਂ ਦੇ ਨਾਲ ਕਾਬੇ ਦੇ ਫਿਰਨ ਦੀ ਗੱਲ ਨੂੰ ਤਾਂ ਕੇਵਲ ਸਿੱਖ ਤੇ ਹਿੰਦੂ ਬਲਕਿ ਮੁਸਲਮਾਨ ਤੱਕ ਅੱਖੀਂ ਵੇਖੀ ਗੱਲ ਦੀ ਤਰ੍ਹਾਂ ਮੰਨਦੇ ਐ, ਜਿਹਾ ਕਿ ਮੌਲਾਨਾ ਅਬਦੁਲ ਰਹੀਮ ਸਾਹਿਬ ਬਿਸਮਿਲ ਫਿਰੋਜ਼ਪੁਰੀ ਆਪਣੀ ਇੱਕ ਪੁਸਤਕ ਦੇ ਵਿੱਚ ਵੀ ਇਹਦਾ ਜ਼ਿਕਰ ਕਰਦੇ ਆ। ਮਾਲੂਮ ਹੁੰਦਾ ਹੈ ਕਿ ਜੀਵਨ ਹਿੰਦੀ ਮੁਸਲਮਾਨ ਸੀ। ਹਿੰਦੀ ਮੁਸਲਮਾਨ ਦਾ ਮਤਲਬ ਹਿੰਦੁਸਤਾਨ ਦੇ ਵਿੱਚ ਰਹਿੰਦਾ ਸੀ ਉਹ। ਜਿਸ ਤਰ੍ਹਾਂ ਹਿੰਦੂ ਆਪਣੇ ਨਿਸ਼ਚੇ ਅਨੁਸਾਰ ਕਲਿਆਣ ਅਰਥ ਹਰਿਦੁਆਰ, ਬਨਾਰਸ, ਪ੍ਰਯਾਗ ਤੇ ਮਥੁਰਾ ਆਦਿਕ ਸਥਾਨਾਂ ਤੇ ਜ਼ਿੰਦਗੀ ਦੇ ਦਿਨ ਕੱਟਣ ਲਈ ਜਾ ਬੈਠਦੇ ਨੇ, ਇਸ ਤਰ੍ਹਾਂ ਜੀਵਨ ਨੇ ਆਪਣੇ ਨਿਸ਼ਚੇ ਅਨੁਸਾਰ ਮੱਕੇ ਜਾ ਕੇ ਨਿਵਾਸ ਕੀਤਾ ਤੇ ਉੱਥੇ ਝਾੜੂ ਦੀ ਸੇਵਾ ਕਰਦਾ ਸੀ। ਜਦ ਸ੍ਰੀ ਗੁਰੂ ਨਾਨਕ ਦੇਵ ਜੀ ਮੱਕੇ ਗਏ ਤਦੋਂ ਜੀਵਨ ਅਜ਼ਮਤ ਵੇਖ ਕੇ ਕੰਬਿਆ। ਉਹਨੇ ਆਲਮ ਸੱਦਿਆ। ਆਲਮ ਦਾ ਮਤਲਬ ਹੁੰਦਾ ਵਿਦਵਾਨ ਪੁਰਸ਼। ਅਰਬ ਦੇ ਮੁਸਲਮਾਨ ਆਏ, ਨਿਰੁੱਤਰ ਹੋ ਗਏ ਔਰ ਇਹਨਾਂ ਦੋਵਾਂ ਨੇ, ਇੱਕ ਜੀਵਨ ਕਾਜੀ ਨੇ ਤੇ ਰੁਕਨਲ ਨੇ, ਇਹ ਦੋਨੇ ਹਿੰਦੂ ਸਨ। ਹਿੰਦੂ ਦਾ ਭਾਵ ਮਤਲਬ ਹਿੰਦੁਸਤਾਨ ਵਿੱਚ ਰਹਿਣ ਵਾਲੇ ਸਨ ਇਹ ਮੁਸਲਮਾਨ।
ਹਿੰਦੀ ਹੋਣ ਕਰਕੇ ਤੇ ਹਿੰਦੂ ਧਰਮ ਦੇ ਜਾਣੂ ਹੋਣ ਕਰਕੇ ਗੁਰੂ ਜੀ ਨਾਲ ਚਰਚਾ ਕੀਤੀ, ਪਰੰਤੂ ਮੱਕੇ ਵਿੱਚ ਹੋਈ ਗੋਸ਼ਟ ਦੱਸਦੀ ਹੈ ਕਿ ਦੋਵੇਂ ਵੀ ਨਿਰੁੱਤਰ ਹੋ ਗਏ। ਇਹਨਾਂ ਦੇ ਨਿਰੁੱਤਰ ਹੋਣ ਸਮੇਂ ਪੀਰ ਬਹਾਉਦੀਨ, ਗੌਸ ਕੁਤਬਦੀਨ, ਜਲਾਲਦੀਨ, ਕਮਾਲਦੀਨ ਤੇ ਸ਼ਾਹ ਸਰਫ ਲਾਲ ਜਤੀ ਆਦਿਕ ਮੁਸਲਮਾਨ ਫਕੀਰ, ਜੋ ਆਪਣੇ ਜੁਹਦ ਤੇ ਤਕਵੇ ਦੇ ਕਾਰਨ ਹਿੰਦ ਦੇ ਮੁਸਲਮਾਨਾਂ ਵਿੱਚ ਪੂਜਨੀਕ ਮੰਨੇ ਜਾਂਦੇ ਸਨ, ਉਹ ਪਾਸ ਬੈਠੇ ਬੋਲ ਉੱਠੇ ਤੇ ਉਹਨਾਂ ਵੀ ਹਿੰਦੂ ਮਤ ਪਰ ਸ਼ੰਕਾ ਕੀਤੀਆਂ। ਪਰੰਤੂ ਗੁਰੂ ਜੀ ਦਾ ਮਤ ਹਿੰਦੂ ਤੇ ਮੁਸਲਮਾਨ ਦੋਨਾਂ ਤੋਂ ਅੱਡਰਾ ਸੀ। ਇਸ ਕਰਕੇ ਇਹਨਾਂ ਤੇ ਹੋਰ ਇਮਾਮਾਂ ਦੀਆਂ ਹਿੰਦੂ ਧਰਮ ਬਾਬਤ ਦੱਸੀਆਂ ਖਾਮੀਆਂ ਕੋਈ ਅਸਰ ਨਾ ਪਾ ਸਕੀਆਂ, ਜਿਸ ਤੋਂ ਇਹਨਾਂ ਨੂੰ ਵੀ ਗੁਰੂ ਜੀ ਦੀ ਗੌਰਵਤਾ ਅੱਗੇ ਸਿਰ ਝੁਕਾਉਣਾ ਪਿਆ। ਗੁਰੂ ਜੀ ਦਾ ਮਨੋਰਥ ਇਹਨਾਂ ਦੇ ਤਅੱਸੁਬ ਨੂੰ ਘਟਾ ਕੇ ਯਥਾਰਥ ਉੱਤੇ ਲੈ ਕੇ ਆਉਣ ਦਾ ਸੀ, ਮਤਲਬ ਅਸਲੀਅਤ ਤੇ ਲੈ ਕੇ ਆਉਣ ਦਾ ਸੀ। ਰਿਆਸਤ ਬਹਾਵਲਪੁਰ ਵਿੱਚ ਉੱਚ ਸ਼ਰੀਫ ਨਾਮ ਕਰਕੇ ਇੱਕ ਜਗ੍ਹਾ ਹੈ, ਜਿੱਥੇ ਸੈਯਦ ਜਲਾਲਦੀਨ ਸਾਨੀ ਮਖਦੂਮ ਰੁਕਨਦੀਨ ਅਵਲ ਫਤਿਹ ਹੋਏ ਹਨ। ਇਹ ਹਜ਼ਰਤ ਅਲੀ ਨਕੀ ਦੇ ਖਾਨਦਾਨ ਦੇ ਸੈਯਦ ਸਾਹਿਬ ਸਨ। ਭਾਵੇਂ ਇਹ ਅਰਬ ਤੋਂ ਹਿੰਦ ਵਿੱਚ ਆ ਗਏ ਸਨ, ਪਰ ਜਦੋਂ ਇਹ ਮੱਕੇ ਸ਼ਰੀਫ ਜਾਂਦੇ ਸਨ ਤਦ ਇਹ ਉੱਥੋਂ ਦੇ ਸ਼ਰੀਫ ਸਮਾਨ ਹੁੰਦੇ ਸੀ, ਵੀ ਇਹਨਾਂ ਦਾ ਬਹੁਤ ਮਾਣ ਹੁੰਦਾ ਸੀ। ਜਦੋਂ ਗੁਰੂ ਬਾਬਾ ਜੀ ਮੱਕੇ ਗਏ ਤਦੋਂ ਮਖਦੂਮ ਰੁਕਨਦੀਨ ਸਾਹਿਬ ਵੀ ਉੱਥੇ ਹੀ ਸਨ। ਇਹਨਾਂ ਦੇ ਨਾਲ ਨਾਲ ਲਾਲ ਜਤੀ ਆਦਿਕ ਕਈ ਹਿੰਦੀ ਹਿੰਦੀ ਫਕੀਰ ਵੀ ਉੱਥੇ ਹੀ ਸਨ। ਜਦੋਂ ਸਤਿਗੁਰੂ ਬਾਬੇ ਜੀ ਦੇ ਚਰਨਾਂ ਨਾਲ ਕਾਬਾ ਫਿਰਿਆ ਤਾਂ ਸਾਰੇ ਮੁਸਲਮਾਨਾਂ ਨੇ ਗੁਰੂ ਬਾਬੇ ਦੇ ਨਾਲ ਧਰਮ ਵਿਸ਼ੇ ਦੇ ਪ੍ਰਸ਼ਨ ਉੱਤਰਾਂ ਲਈ ਮਖਦੂਮ ਰੁਕਨਦੀਨ ਜੀ ਨੂੰ ਹੀ ਅੱਗੇ ਕੀਤਾ। ਆਪ ਦਾ ਨਾਮ ਹੀ ਜਨਮ ਸਾਖੀਆਂ ਵਿੱਚ ਰੁਕ ਨਾਲ ਲਿਖਿਆ ਹੋਇਆ ਹੈ। ਜਦ ਹਰ ਤਰ੍ਹਾਂ ਗੁਰੂ ਬਾਬੇ ਜੀ ਵੱਲੋਂ ਆਪ ਨੂੰ ਤਸੱਲੀ ਬਖਸ਼ ਜਵਾਬ ਮਿਲੇ ਤੇ ਅੱਖੀਂ ਬਰਤਕ ਵੇਖੀ, ਆਪ ਗੁਰੂ ਜੀ ਦੇ ਸਾਧਕ ਬਣ ਗਏ ਤੇ ਨਿਸ਼ਾਨੀ ਮੰਗੀ। ਤਦੋਂ ਸਤਿਗੁਰੂ ਜੀ ਨੇ ਆਪਣੀ ਕੌਂਸ ਬਖਸ਼ੀ। ਕੌਂਸ ਕਹਿੰਦੇ ਆ ਖੜਾਬ ਨੂੰ, ਉਹ ਖੜਾਬ ਜਿਸ ਦੀ ਖੂੰਟੀ ਨਾ ਹੋਵੇ। ਖੂੰਟੀ ਨਾ ਹੋਵੇ ਮਤਲਬ ਜਿਸ ਤਰ੍ਹਾਂ ਆਪਾਂ ਚੱਪਲ ਪਾਉਂਦੇ ਆ ਪੈਰ ਦੇ ਵਿੱਚ ਤੇ ਅੰਗੂਠਾ ਤੇ ਨਾਲ ਲੱਗ ਵੀ ਉਂਗਲ ਜਿਹੜੀ ਹੈ ਉਹਦੇ ਵਿਚਕਾਰ ਇੱਕ ਰਬੜ ਦੀ ਜਿਹੜੀ ਟੇਪ ਹੁੰਦੀ ਆ, ਉਹਨੂੰ ਅੰਗੂਠਾ ਤੇ ਉਂਗਲ ਦੋਵੇਂ ਫੜ ਲੈਂਦੇ ਆ, ਜਿਸ ਕਰਕੇ ਤੁਰਨਾ ਸੌਖਾ ਹੁੰਦਾ। ਪਰ ਜੇਕਰ ਉਹ ਨਾ ਹੋਵੇ, ਜਿਸ ਤਰ੍ਹਾਂ ਅੱਜ ਦੇ ਸਮੇਂ ਵਿੱਚ ਆਮ ਸਲੀਪਰ ਹੁੰਦੇ ਆ, ਤਾਂ ਇਉਂ ਖੜਾਮ ਜਿਹਦੇ ਖੂੰਟੀ ਨਹੀਂ ਹੁੰਦੀ ਉਹਨੂੰ ਕੌਂਸ ਕਹਿੰਦੇ ਆ।
ਇਹ ਕੌਂਸ ਮੱਕੇ ਵਿੱਚ ਪਾਸ ਰੱਖ ਕੇ ਬੜੇ ਸਤਿਕਾਰ ਨਾਲ ਆਪ ਦਰਸ਼ਨ ਕਰਦੇ ਤੇ ਹੋਰ ਸਾਧਕਾਂ ਨੂੰ ਕਰਾਉਂਦੇ। ਜਦੋਂ ਆਪ ਹਿੰਦ ਨੂੰ ਆਏ ਤਾਂ ਪਿਆਰੇ ਗੁਰੂ ਦੀ ਨਿਸ਼ਾਨੀ ਉਹ ਕੌਂਸ ਨਾਲ ਹੀ ਲੈ ਆਏ। ਇਹ ਖੜਾਵਾਂ ਅੱਜ ਤੱਕ ਸਤਿਕਾਰ ਨਾਲ ਉੱਚ ਸ਼ਰੀਫ ਦੇ ਪੀਰ ਜੀ ਦੇ ਤੋਸ਼ੇਖਾਨੇ ਵਿੱਚ ਮੌਜੂਦ ਹਨ ਔਰ ਬੜੇ ਸਤਿਕਾਰ ਨਾਲ ਉਹਨਾਂ ਨੇ ਰੱਖੀਆਂ ਹੋਈਆਂ ਨੇ। ਕਈ ਵੇਰ ਧਨਵਾਨ ਸਿੱਖਾਂ ਨੇ ਬਹੁਤ ਸਾਰੀ ਨਗਦੀ, ਜ਼ਮੀਨ ਆਦਿ ਨਜ਼ਰਾਨਾ ਦੇ ਕੇ ਇਹ ਖੜਾਵਾਂ ਲੈਣੀਆਂ ਚਾਹੀਆਂ, ਪਰ ਉੱਥੋਂ ਦੇ ਪੀਰ ਸਾਹਿਬ ਜੀ ਨੇ ਮੁਕੱਦਮ ਚੀਜ਼ ਸਮਝ ਕੇ ਨਹੀਂ ਦਿੱਤੀਆਂ। ਹਾਂ, ਕਦੇ-ਕਦੇ ਦਰਸ਼ਨ ਕਰਾ ਦਿੰਦੇ ਆ, ਪਰ ਖਾਸ-ਖਾਸ ਮੇਲਿਆਂ ਤੇ ਕੱਢਦੇ ਆ। ਉੱਚ ਦੇ ਪੀਰ ਕੇਸ ਰੱਖਦੇ ਨੇ ਤੇ ਗੁਰੂ ਘਰ ਨੂੰ ਮੰਨਦੇ ਆ। ਗੁਰੂ ਜੀ ਉੱਚ ਦੇ ਪੀਰ ਨੂੰ ਵਰ ਦੇ ਗਏ ਸੀ। ਮਹਾਰਾਜਾ ਰਣਜੀਤ ਸਿੰਘ ਨੇ ਉਸ ਵਰ ਦਾ ਸਤਿਕਾਰ ਕੀਤਾ। ਕੌਂਸ ਖੜਾਵਾਂ ਨੂੰ ਕਹਿੰਦੇ ਆ। ਹਜ ਕਰਨ ਵੇਲੇ ਇੱਕ ਮਰਜ਼ਾਦਾ ਹੈ, ਉਸ ਮੂਜਬ ਹਾਜੀ ਲੋਕ ਇੱਕ ਪੜਾਅ ਪਹਿਲੋਂ ਬਸਤਰ ਤੇ ਬਦਲ ਲੈਂਦੇ ਆ ਤੇ ਜੁੱਤੀ ਉਤਾਰ ਲੈਂਦੇ ਆ। ਇੱਕ ਪੜਾਅ ਪਹਿਲਾਂ, ਜਦੋਂ ਮੱਕੇ ਪਹੁੰਚਣ ਤੋਂ ਇੱਕ ਪੜਾਅ ਪਹਿਲਾਂ ਉੱਥੇ ਬਸਤਰ ਵੀ ਬਦਲ ਲੈਂਦੇ ਆ ਤੇ ਜੁੱਤੀ ਉਤਾਰ ਲੈਂਦੇ ਆ ਤੇ ਖੜਾਵਾਂ ਪਹਿਨ ਲੈਂਦੇ ਆ, ਜਿਸ ਕਰਕੇ ਉਹਨਾਂ ਨੂੰ ਮੱਕੇ ਵਿੱਚ ਜਾਣ ਤੇ ਕੋਈ ਮਨਾਹੀ ਨਹੀਂ ਹੁੰਦੀ ਖੜਾਵਾਂ। ਅੱਜ ਵੀ ਬੜੇ ਸਾਧੂ ਸੰਤ, ਜਿਵੇਂ ਲੰਗਰ ਦੀ ਮਰਜ਼ਾਦਾ ਹੈ ਕਿ ਜੋੜਾ ਜੁੱਤੀ ਪਾ ਕੇ, ਚੱਪਲ ਪਾ ਕੇ ਆਪਾਂ ਲੰਗਰ ਵਿੱਚ ਸੇਵਾ ਨਹੀਂ ਕਰ ਸਕਦੇ, ਪਰ ਕਈਆਂ ਥਾਵਾਂ ਦੇ ਉੱਤੇ ਵੇਖਿਆ ਗਿਆ ਕਿ ਲੰਗਰ ਦੇ ਵਿੱਚ ਲੱਕੜ ਦੀਆਂ ਖੜਾਵਾਂ ਪਾ ਕੇ ਉਹ ਸੇਵਾ ਕਰ ਲੈਂਦੇ ਆ। ਲੱਕੜ ਦੀਆਂ ਖੜਾਵਾਂ ਪਾ ਲੈਂਦੇ ਆ, ਫਿਰ ਸੇਵਾ ਕਰ ਲੈਂਦੇ ਆ। ਜੋੜਾ ਜਾਂ ਚੱਪਲ ਪਾ ਕੇ ਸੇਵਾ ਨਹੀਂ ਕੀਤੀ ਜਾ ਸਕਦੀ। ਤੋ ਇਉਂ ਕਰਕੇ ਖੜਾਵਾਂ ਪਾ ਕੇ, ਕੌਂਸ ਪਾ ਕੇ ਉਹ ਮੱਕੇ ਦੇ ਹੱਜ ਨੂੰ ਅੱਗੇ ਚਲੇ ਜਾਂਦੇ ਆ। ਸੋ ਹੁਣ ਅੱਗੇ ਇਤਿਹਾਸ ਜੋ ਆ ਰਿਹਾ ਹੈ, ਬਗਦਾਦ ਦੀ ਫੇਰੀ ਹੈ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ। ਖਲੀਫਾ ਹਾਰੂਨ ਰਸ਼ੀਦ ਦੀ ਰਾਜਧਾਨੀ ਤੇ ਜ਼ਬੀਦਾ ਦੀ ਫਵਾਈ ਪੁਰੀ, ਜੋ ਕਦੇ ਰੂਮ, ਈਰਾਨ, ਅਰਬ ਦੀ ਕੇਂਦਰੀ ਨਗਰੀ ਰਹੀ, ਅੱਜ ਅਜੇ ਸੁੱਤੀ ਪਈ ਸੀ ਕਿ ਨਗਰੀ ਤੋਂ ਬਾਹਰ ਇੱਕ ਟਿਕਾਣੇ ਅਜਿਹਾ ਮਿੱਠਾ ਰਾਗ ਆਰੰਭ ਹੋ ਗਿਆ ਕਿ ਸੁਣ ਸੁਣ ਕੇ ਜੀਉ ਮਗਨ ਹੁੰਦਾ ਜਾਂਦਾ। ਅੰਮ੍ਰਿਤ ਵੇਲਾ ਹੈ, ਤ੍ਰਿਪਹਿਰਾ ਵੱਜ ਚੁੱਕਾ ਹੈ, ਤੀਜਾ ਪਹਿਰ ਮਤਲਬ। ਮਿੱਠੀ ਮਿੱਠੀ ਤਰੇਲ ਪੈ ਰਹੀ ਹੈ, ਭਿੰਨੀ ਭਿੰਨੀ ਰੈਣ ਹੈ, ਸਿਤਾਰੇ ਨੂਰੀ ਨੈਣਾਂ ਨਾਲ ਅਰਸ਼ਾਂ ਤੋਂ ਫਰਸ਼ਾਂ ਵੱਲ ਤੱਕ ਰਹੇ ਹਨ ਤੇ ਸੁੱਖਾਂ ਦੇ ਝੋਕੇ ਦੇ ਰਹੇ ਹਨ। ਰਸ ਦੀ ਫੁਹਾਰ ਪੈ ਰਹੀ ਹੈ ਤੇ ਸਾਫ਼ ਤੇ ਹਲਕੀ ਹਵਾ ਦੀ ਨਿੱਕੀ ਨਿੱਕੀ ਰਿਵੀ ਰੁਮਕ ਰਹੀ ਹੈ। ਦਰਿਆ ਦੇ ਪਾਣੀ ਦੇ ਗਲ ਲੱਗ ਕੇ ਆ ਰਹੀ ਹਵਾ ਠੰਡੀ ਤੇ ਰਸ ਭਰੀ ਹੋਈ ਰਸਦਾਨ ਕਰ ਰਹੀ ਹੈ। ਪਿਛਲੀ ਰਾਤ ਦੇ ਚੰਦ ਦੀ ਚਾਂਦਣੀ ਮੱਧਮ ਮੱਧਮ ਨੂਰ ਲੈ ਕੇ ਧਰਤੀ ਤੇ ਵਿਛੀ ਜਾ ਰਹੀ ਹੈ। ਇਸ ਕੁਦਰਤ ਦੇ ਟਿਕਾਓ ਤੇ ਰਸ ਭਰੇ ਰੰਗ ਵਿੱਚ ਸਰੋਦ ਹੋ ਰਿਹਾ ਹੈ। ਆਸਾ ਦੀ ਦਿਲ ਖਿੱਚ ਰਾਗਣੀ ਵੱਜ ਰਹੀ ਹੈ, ਜੋ ਇਸ ਵੇਲੇ ਕਿਸੇ ਜਾਗ ਰਹੇ ਮਨ ਨੂੰ ਆਪੇ ਵਿੱਚ ਲਿਜਾ ਕੇ ਆਪੇ ਦੇ ਰਸ ਵਿੱਚ ਮਸਤੀਆਂ ਦੇ ਦੇਸ਼ ਪਹੁੰਚਾ ਰਹੀ ਹੈ। ਇੰਨੇ ਨੂੰ ਕੋਈ ਸੋਹਣਾ ਗਲਾ ਵੀ ਸਾਜ਼ ਦੇ ਨਾਲ ਛਿੜਿਆ। ਪਹਿਲਾਂ ਇਕੱਲਾ ਸਾਜ਼ ਵੱਜ ਰਿਹਾ, ਫਿਰ ਕਿਸੇ ਨੇ ਗਾਉਣਾ ਸ਼ੁਰੂ ਕੀਤਾ। ਕੀ ਗਾਇਆ? ਆਵਾਜ਼ ਆਈ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਹੈ ਤੁਰਕਾਨੀ ਧਰਤੀ, ਮਤਲਬ ਤੁਰਕਾਂ ਦੀ ਧਰਤੀ, ਵਸੋਂ ਮੁਸਲਮਾਨਾਂ ਦੀ, ਇੱਥੇ ਆਸਾ ਦੀ ਵਾਰ ਕਿਵੇਂ ਉੱਪੜ ਗਈ? ਹਾਂਜੀ, ਆਸਾ ਦੀ ਵਾਰ ਦਾ ਮਾਲਕ, ਆਸਾ ਦੀ ਵਾਰ ਵਿੱਚ ਇਲਾਹੀ ਭੇਤ ਦੱਸਣ ਵਾਲਾ ਦਾਤਾ ਆਪ ਜੋ ਆਇਆ ਹੋਇਆ ਤੇ ਕਈ ਦਿਨਾਂ ਤੋਂ ਇੱਥੇ ਰੰਗ ਲਾ ਰਿਹਾ। ਲੋਕੀ ਆਉਂਦੇ ਹਨ ਤੇ ਉਹਨਾਂ ਦਾ ਸਤਸੰਗ ਕਰਦੇ ਆ, ਉਪਦੇਸ਼ ਸੁਣਦੇ ਹਨ। ਹਾਂ, ਦਾਤਾ ਜੀ ਉਹਨਾਂ ਨੂੰ ਉਹਨਾਂ ਦੀ ਬੋਲੀ 'ਚ ਸਮਝਾਉਂਦੇ ਆ, ਉਹ ਸਮਝਦੇ ਆ, ਜੀਵਨ ਦਾਨ ਲੈਂਦੇ ਆ ਤੇ ਰੱਬ ਦੇ ਨਾਮ ਦੀ ਲਿਵ ਵਿੱਚ ਜੀਓ ਜੀਓ ਪੈਂਦੇ ਹਨ। ਐਸੇ ਥੋੜੇ ਜਿਹੇ ਸ਼ਰੀਰਾਂ ਦਾ ਇੱਥੇ ਸਤਸੰਗ ਹੈ। ਉਹ ਸਵੇਰੇ ਸ਼ਹਿਰੋਂ ਨਿਕਲ ਕੇ ਇਸ ਟਿਕਾਣੇ ਤੇ ਜੋ ਸ਼ਹਿਰੋਂ ਬਾਹਰ ਆ ਜੁੜਦੇ ਨੇ, ਕੀਰਤਨ ਸੁਣਦੇ ਆ। ਚਾਹੇ ਉਹਨਾਂ ਨੂੰ ਸਮਝ ਪੂਰੀ ਨਹੀਂ ਪੈਂਦੀ, ਪਰ ਰਾਗ ਦੀ ਸੁਰ ਅਤੇ ਲੈ ਉਹਨਾਂ ਨੂੰ ਜੋੜ ਦਿੰਦੀ ਆ। ਦਾਤੇ ਦਾ ਦਰਸ਼ਨ ਆਤਮ ਰੰਗ ਲਾ ਦਿੰਦਾ ਹੈ। ਕਈ ਲੋਕ ਇਹਨਾਂ ਵਿੱਚ ਜਪਜੀ ਦਾ ਅਰਥ ਭਾਵ ਆਪਣੀ ਬੋਲੀ ਵਿੱਚ ਸੁਣਦੇ ਆ ਤੇ ਯਾਦ ਲਈ ਲਿਖ ਲੈਂਦੇ ਆ। ਐ ਉਸ ਧਰਤੀ ਵਿੱਚ ਜਿੱਥੇ ਕਿ ਮੁਸਲਮਾਨੀ ਤੇਜ਼ ਸਿਖਰਾਂ ਤੇ ਹੈ, ਆਪਣਾ ਸਿੱਕਾ ਜਮਾ ਕੇ ਜਾ ਬੈਠੇ ਹਨ। ਅਰਸ਼ਾਂ ਤੋਂ ਗੁਰੂ ਹੋ ਕੇ ਆਏ ਗੁਰੂ ਨਾਨਕ ਦੇਵ ਜੀ। ਪਰ ਇਹ ਨਹੀਂ ਸਮਝਣਾ ਚਾਹੀਏ ਕਿ ਆਪ ਨਾਲ ਉੱਥੇ ਵਿਖਾਂਦ ਨਹੀਂ ਹੋਈ। ਹੋਈ ਔਰ ਚੰਗੀ ਤੇ ਜ਼ੋਰਦਾਰ ਵਿਖਾਂਦ ਹੋਈ। ਆਪ ਦੇ ਟਿਕਣ ਦਾ, ਉਪਦੇਸ਼ ਦਾ, ਕੀਰਤਨ ਦਾ ਚਰਚਾ ਸ਼ਹਿਰ 'ਚ ਟੁਰ ਪਿਆ। ਜੋ ਲੋਕ ਮੁਰੀਦ ਹੋਏ ਉਹਨਾਂ ਨਾਲ ਈਰਖਾ ਤੇ ਤਅੱਸਬ ਆਰੰਭ ਹੋ ਗਿਆ। ਮੁਸਲਮਾਨੀ ਸ਼ਰ੍ਹਾ ਵਿੱਚ ਰਾਗ ਕਰਨਾ ਮਨ੍ਹਾ ਹੈ। ਮੁਸਲਮਾਨੀ ਸ਼ਰ੍ਹਾ ਵਿੱਚ ਰਾਗ ਕਰਨਾ ਮਨ੍ਹਾ ਹੈ। ਇਸ ਰਾਗ ਤੇ ਚਰਚਾ ਚੱਲੀ। ਲੋਕਾਂ ਨੇ ਕਿਹਾ, ਇਹ ਕੌਣ ਹੈ ਜੋ ਫਕੀਰ ਹੋ ਕੇ ਅੱਲਾ ਵਾਲਾ ਕਹਿਲਾ ਕੇ ਮੁਰਸ਼ਿਦ ਬਣ ਕੇ ਫਿਰ ਰਾਗ ਕਰਦਾ ਤੇ ਸੁਣਦਾ ਫਿਰਦਾ ਹੈ? ਫਿਰ ਇਸ ਦੇ ਸੇਵਕਾਂ ਵਿੱਚੋਂ ਪੰਜ ਵੇਲੇ ਦੀ ਕੋਈ ਨਮਾਜ਼ ਨਹੀਂ ਪੜ੍ਹਦਾ। ਜੋ ਕੁਛ ਮੁਰੀਦ ਹੋਏ ਸੋ ਕੁਛ ਵਿਰਦ ਤਾਂ ਕਰਦੇ ਹਨ, ਪਤਾ ਨਹੀਂ ਕੀ ਤੇ ਕਾਹਦਾ। ਫਿਰ ਵਿੱਚ ਵਿੱਚ ਲੋਕੀ ਉਹਨਾਂ ਦੀ ਰੂਹਾਨੀ ਤਾਕਤ ਦੀਆਂ ਗੱਲਾਂ ਵੀ ਸੁਣਦੇ ਸਨ, ਕਰਾਮਾਤ ਵੀ ਦੇਖਦੇ ਸਨ, ਜੋ ਇਬਰਾਨੀ ਪੈਗੰਬਰਾਂ ਦੇ ਕਾਇਲ ਲੋਕ ਨਬੀ ਦੀ ਨਿਸ਼ਾਨੀ ਸਮਝਦੇ ਆ। ਜਿਹੜੇ ਮੁਸਲਮਾਨ ਨੇ ਉਹ ਚਮਤਕਾਰ ਤੋਂ ਬਗੈਰ ਕਦੇ ਪਤੀਜਦੇ ਨਹੀਂ, ਉਹ ਬਰਕਤ ਤੋਂ ਬਗੈਰ ਕਦੇ ਪਤੀਜਦੇ ਨਹੀਂ। ਉਹ ਕਹਿੰਦੇ ਹਨ ਰੂਹਾਨੀ ਤਾਕਤ ਦਿਖਾਓ, ਕਰਾਮਾਤ ਦਿਖਾਓ। ਗੁਰੂ ਸਾਹਿਬ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਔਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਸ਼ਹੀਦੀ ਪ੍ਰਸੰਗ ਪੜ੍ਹੀਏ, ਉੱਥੇ ਵੀ ਮੁਸਲਮਾਨ ਹਾਕਮਾਂ ਨੇ ਇੱਕ ਗੱਲ ਜ਼ੋਰ ਦੇ ਕੇ ਕਹੀ ਕਿ ਜਾਂ ਤਾਂ ਫਿਰ ਕਰਾਮਾਤ ਵਿਖਾਓ ਤੇ ਨਹੀਂ ਮੁਸਲਮਾਨ ਹੋ ਜਾਓ। ਤਾਂ ਮੁਸਲਮਾਨ ਕਰਾਮਾਤ ਨੂੰ ਨਬੀ ਦੀ ਨਿਸ਼ਾਨੀ ਮੰਨਦੇ ਹਨ।
ਕਈ ਵੇਰ ਕੋਈ ਇਕੱਲਾ ਆਦਮੀ ਤੇ ਕਈ ਕਈਆਂ ਦੇ ਝੁਰਮਟ ਰਲ ਕੇ ਜਾਂਦੇ ਕਿ ਕੋਈ ਬਹਿਸ ਛੇੜੀਏ, ਬੇਅਦਬੀ ਕਰੀਏ, ਪਰ ਬਹਿਸ ਛੇੜ ਕੇ ਮੂੰਹ ਦੀ ਖਾਂਦੇ ਔਰ ਚਿਹਰੇ ਦਾ ਰੋਹਬ ਤੇ ਪ੍ਰਭਾਵ ਦੇਖ ਕੇ ਬੇਅਦਬੀ ਦਾ ਹੌਸਲਾ ਢਹਿ ਜਾਂਦਾ ਸੀ। ਤਦ ਵੀ ਸ਼ਰ੍ਹਾ ਵਿਰੁੱਧ ਇੱਕ ਦੋ ਗੱਲਾਂ ਤੱਕ ਤੱਕ ਕੇ ਵਿਰੋਧ ਦਿਨੋਂ ਦਿਨ ਵਧ ਰਿਹਾ ਸੀ। ਅੰਤ ਵਿਰੋਧੀ ਲੋਕਾਂ ਨੇ ਸਲਾਹ ਕੀਤੀ ਕਿ ਆਪਣੇ ਸ਼ਹਿਰ ਦੇ ਅਤੇ ਮੁਸਲਮਾਨੀ ਦੁਨੀਆ ਦੇ ਵੱਡੇ ਪੀਰ ਹਜ਼ਰਤ ਦਸਤਗੀਰ ਦੀ ਗੱਦੀ ਤੇ ਸਜਾਦਾ ਨਸ਼ੀਨ ਨੂੰ ਆਖੀਏ, ਉਹ ਠੀਕ ਉਪਰਾਲਾ ਕਰ ਲੈਣਗੇ। ਆਪ ਉਹ ਪੀਰ ਹਨ, ਸ਼ਰ੍ਹਾ ਦਾ ਫਤਵਾ ਲੈ ਦੇ ਸਕਦੇ ਹਨ, ਵਕਤ ਦੇ ਹਾਕਮ ਨੂੰ ਕਹਿ ਕੇ ਦੰਡ ਦਿਵਾ ਸਕਦੇ ਹਨ। ਇਉਂ ਸੋਚ ਕੇ ਪੀਰ ਜੀ ਪਾਸ ਸ਼ਿਕਾਇਤ ਪਹੁੰਚਾਈ। ਪੀਰ ਜੀ ਨੇ ਡੂੰਘੀ ਵਿਚਾਰ ਕੀਤੀ ਕਿ ਜੋ ਸ਼ਖਸ ਇਸ ਧਰਤੀ ਤੇ ਆ ਕੇ ਸਾਡੇ ਵੱਡਿਆਂ ਦੇ ਰੋਜੇ ਲਾ ਕੇ ਬੈਠ ਕੇ ਸਰੋਧ ਕਰਦਾ ਹੈ ਤੇ ਜਾਣਦਾ ਕਿ ਮੁਸਲਮਾਨ ਇਸ ਗੱਲ ਨੂੰ ਰਵਾ ਨਹੀਂ ਰੱਖਣਗੇ, ਮਤਲਬ ਮੁਸਲਮਾਨ ਇਸ ਗੱਲ ਤੇ ਖੁਸ਼ ਨਹੀਂ ਹੋਣਗੇ, ਨਾਰਾਜ਼ ਹੋਣਗੇ, ਉਹ ਜ਼ਰੂਰ ਦਿਮਾਗ ਵਿੱਚ ਕੁਝ ਸੋਚ ਤੇ ਤਾਕਤ ਰੱਖਦਾ ਹੈ, ਨਹੀਂ ਤਾਂ ਕੋਈ ਮਾਮੂਲੀ ਇਨਸਾਨ ਇੰਨੀ ਦਲੇਰੀ ਕਿਵੇਂ ਕਰ ਸਕਦਾ ਹੈ ਜਿਸ ਦਾ ਫਲ ਸ਼ਰ੍ਹਾ ਵੱਲੋਂ ਡੰਡ ਮਿਲਣਾ ਸਾਫ਼ ਪਿਆ ਦਿਸਦਾ ਹੋਵੇ। ਹਿੰਦੂ ਉਹ ਹੋ ਨਹੀਂ ਸਕਦਾ, ਕਿਉਂਕਿ ਇੰਨੀ ਦਲੇਰੀ ਤੇ ਸਾਹਸ ਹਿੰਦੂਆਂ ਵਿੱਚ ਕਿੱਥੇ ਹੈ ਕਿ ਇੰਨੀ ਦੂਰ ਆ ਕੇ ਉਹ ਕੁਛ ਕਰਨ। ਤਾਂ ਤੇ ਮੈਂ ਸਹਿਜ ਨਾਲ ਕਦਮ ਚਾਵਾਂ। ਇਹ ਸੋਚ ਕੇ ਆਪਣੇ ਵੱਲੋਂ ਸੁਨੇਹਾ ਘੱਲਿਆ ਕਿ ਸਰੋਦ ਬੰਦ ਕਰੋ, ਇਹ ਇੱਥੇ ਕਰਨਾ ਮਨ੍ਹਾ ਹੈ। ਸੋ ਜਾਂ ਆਦਮੀ ਮਨ੍ਹਾ ਕਰਨ ਆਏ ਤਾਂ ਬਾਬੇ ਨੇ ਕਿਹਾ, ਜੋ ਲਗ ਪੀਰ ਨਾ ਆਵੇ ਤੋ ਲਗ ਸਰੋਦ ਬੰਦ ਨਹੀਂ ਕਰਤੇ। ਇਹ ਜਨਮ ਸਾਖੀ ਭਾਈ ਮਨੀ ਸਿੰਘ ਜੀ ਵਾਲੀ ਦੇ ਵਿੱਚ ਵੀ ਦਰਜ ਹੈ। ਜਿੰਨਾ ਚਿਰ ਪੀਰ ਨਹੀਂ ਆਉਂਦਾ, ਅਸੀਂ ਸਰੋਦ ਬੰਦ ਨਹੀਂ ਕਰਾਂਗੇ। ਬਗਦਾਦ ਵਿੱਚ ਪੀਰ ਦਸਤਗੀਰ ਦੀ ਗੱਦੀ ਬੜੀ ਪ੍ਰਸਿੱਧ ਗੱਦੀ ਹੈ। ਹੁਣ ਤੱਕ ਸਾਰੇ ਮੁਸਲਮਾਨੀ ਦੇਸ਼ਾਂ ਤੋਂ ਵੀ ਲੋਕੀ ਉੱਥੇ ਜਾਂਦੇ ਆ। ਹਿੰਦੁਸਤਾਨ ਵਿੱਚ ਵੀ ਉਸ ਗੱਦੀ ਦੇ ਬਹੁਤ ਚੇਲੇ ਹਨ। ਇਨ੍ਹੀਂ ਦਿਨੀਂ ਜਿਨ੍ਹਾਂ ਦੀ ਵਾਰਤਾ ਅਸੀਂ ਲਿਖ ਰਹੇ ਹਾਂ, ਉੱਥੇ ਕੋਈ ਮੁਰੀਦ ਹਿੰਦੁਸਤਾਨੀ ਮੁਸਲਮਾਨ ਵੀ ਗੱਦੀ ਦੇ ਮੁਰੀਦ ਗਏ ਹੋਏ ਸਨ। ਇਹਨਾਂ ਵਿੱਚੋਂ ਕਿਸੇ ਨੇ ਸਤਿਗੁਰ ਜੀ ਦੀ ਬਾਣੀ ਦਾ ਪਾਠ ਸੁਣਿਆ ਔਰ ਨਵੇਂ ਬਣੇ ਮੁਰੀਦਾਂ ਤੋਂ ਉਹਨਾਂ ਦੀ ਬੋਲੀ ਵਿੱਚ ਸਮਝਾਈ ਜਾ ਰਹੀ ਬਾਣੀ ਦਾ ਅਰਥ ਭਾਵ ਸਮਝਿਆ, ਤਾਂ ਪੀਰ ਪਾਸ ਦੂਸਰੀ ਸ਼ਿਕਾਇਤ ਅੱਪੜੀ ਕਿ ਉਹ ਨਵਾਂ ਆਇਆ ਫਕੀਰ ਸ਼ਰ੍ਹਾ ਦੇ ਵਿਰੁੱਧ ਬਾਤਾਂ ਵੀ ਕਰਦਾ ਹੈ, ਨਾ ਕੇਵਲ ਸਾਜ਼ ਵਜਾਉਂਦਾ, ਸਰੋਦ ਛੇੜਦਾ ਹੈ, ਸਗੋਂ ਉਹ ਮੁਸਲਮਾਨੀ ਫਕੀਰਾਂ ਦੀ ਸ਼ਰ੍ਹਾ ਦੇ ਵਿਰੁੱਧ ਵੀ ਬਾਤਾਂ ਕਰਦਾ ਹੈ। ਆਪਣੇ ਮੁਰੀਦਾਂ ਨੂੰ ਦੱਸਦਾ ਕਿ ਪਤਾਲਾਂ ਤੋਂ ਪਰੇ ਪਤਾਲ ਨੇ, ਆਕਾਸ਼ਾਂ ਤੋਂ ਪਰੇ ਆਕਾਸ਼ ਨੇ, ਤੇ ਉਹ ਲੱਖਾਂ ਹੀ ਆ, ਪਰ ਸ਼ਰ੍ਹਾ ਵਿੱਚ ਤਾਂ ਸੱਤ ਆਕਾਸ਼ ਤੇ ਸੱਤ ਪਤਾਲ ਦੱਸ ਕੇ ਸਾਰੇ ਚੌਦਾਂ ਤਬਕ ਕਹੇ ਨੇ। ਇਹ ਇੱਕ ਹੋਰ ਸ਼ਰ੍ਹਾ ਦਾ ਨੁਕਤਾ ਸੀ ਜਿਹੜਾ ਪੀਰ ਦੇ ਹੱਥ ਵਿੱਚ ਆਇਆ।
ਇੱਕ ਸਰੋਧ ਕਰਨਾ, ਦੂਸਰਾ ਮਨ੍ਹਾ ਕਰਨ ਤੇ ਨਾ ਰੁਕਣਾ, ਤੀਸਰਾ ਮੁਸਲਮਾਨੀ ਸਿਧਾਂਤਾਂ ਦੇ ਵਿਰੁੱਧ ਉਪਦੇਸ਼ ਕਰਨਾ। ਇਹ ਤਿੰਨ ਜੁਗਤਾਂ, ਤਿੰਨ ਨੁਕਤੇ ਉਸ ਫਕੀਰ ਦੇ ਕੋਲ ਆਏ, ਮੁਸਲਮਾਨ ਫਕੀਰ ਦੇ। ਸ਼ਰ੍ਹਾ ਦੀ ਵਿਰੋਧਤਾ ਮੁਸਲਮਾਨਾਂ ਵਿੱਚ ਇੱਕ ਐਸਾ ਸੰਦ ਹੈ ਜਿਸ ਨਾਲ ਵਿਰੋਧੀ ਨੂੰ ਚੰਗੀ ਤਰ੍ਹਾਂ ਘੜਿਆ ਜਾ ਸਕਦਾ ਹੈ। ਇਹ ਸੰਦ ਪੀਰ ਜੀ ਦੇ ਹੱਥ ਆ ਗਿਆ। ਇਸ ਨਵੇਂ ਆਏ ਅਨੋਖੇ ਇਨਸਾਨ ਦੀ ਵੱਧ ਰਹੀ ਕੀਰਤੀ ਤੇ ਜਸ ਇੱਕ ਹੋਰ ਦੁਖਦਾਈ ਕੰਡਾ ਸੀ। ਕਈ ਵੇਰ ਦੂਸਰੇ ਰਾਜੇ ਦੇ ਐਸ਼ਵਰਜ ਵਾਂਗੂ ਪੀਰਾਂ ਨੂੰ ਵੀ ਦੂਸਰੇ ਫਕੀਰ ਦਾ ਪ੍ਰਤਾਪ ਚੁਭਿਆ ਕਰਦਾ ਹੈ। ਸੋ ਹੁਣ ਪੀਰ ਜੀ ਨੇ ਵਿਚਾਰ ਕਰਕੇ ਲੋਕਾਂ ਨੂੰ ਕਿਹਾ ਕਿ ਮੈਂ ਤੁਸਾਂ ਨੂੰ ਮਨ੍ਹੇ ਨਹੀਂ ਕਰਦਾ, ਜੋ ਸ਼ਰ੍ਹਾ ਆਖਦੀ ਹੈ ਤੁਸੀਂ ਉਹ ਕਰਦੇ ਹੋ, ਕਿਉਂਕਿ ਅਸਾਂ ਪਹਿਲਾਂ ਮਨ੍ਹਾ ਕਰ ਲਿਆ ਸੀ ਪਰ ਉਹ ਮਨ੍ਹਾ ਨਹੀਂ ਹੋਏ, ਹੁਣ ਸ਼ਰ੍ਹਾ ਦਾ ਹੁਕਮ ਚੱਲੇਗਾ। ਸ਼ਰ੍ਹਾ ਐਸੇ ਆਦਮੀ ਨੂੰ ਸੰਗਸਾਰ ਕਰਨਾ ਦੱਸਦੀ ਹੈ, ਸੋ ਕਰੋ। ਸੰਗਸਾਰ ਦਾ ਮਤਲਬ ਹੁੰਦਾ ਹੈ ਪੱਥਰ ਮਾਰਨਾ। ਤਾਂ ਉਸ ਫਕੀਰ ਨੇ ਲੋਕਾਂ ਨੂੰ ਖੁੱਲ੍ਹੀ ਛੁੱਟੀ ਦੇਤੀ ਵੀ ਪੱਥਰ ਮਾਰਨ ਦੀ ਜੋ ਆਪਣੀ ਰਵਾਇਤ ਹੈ, ਤੁਸੀਂ ਉਹਦੇ ਪੱਥਰ ਮਾਰ ਸਕਦੇ ਹੋ, ਮੈਂ ਇਸ ਨੂੰ ਰੋਕਾਂਗਾ ਨਹੀਂ। ਸੋ ਜਿਸ ਤਰ੍ਹਾਂ ਬਚਨ ਆਉਂਦਾ ਹੈ, ਆਇਸ ਸਗਰੇ ਨਗਰ ਪਠਾਏ, ਸੰਗਸਾਰ ਤਿਸ ਕਰੀਏ ਜਾਏ, ਸਭ ਚਲ ਜਾਹੋ ਨ ਲਾਵੋ ਦੇਰਾ, ਹੁਕਮ ਭੰਗ ਕੀਨੋ ਉਨ ਮੇਰਾ। ਸਾਰੇ ਜਾਣੇ ਰਲ ਕੇ ਜਾਓ, ਉਹਨੇ ਮੇਰਾ ਹੁਕਮ ਨਹੀਂ ਮੰਨਿਆ ਤੇ ਜਾ ਕੇ ਪੱਥਰ ਮਾਰੋ। ਇਹ ਬਗਦਾਦ ਜੋ ਥਾਨ ਮਹਾਨਾ, ਤੁਰਕਨ ਕੋ ਵੱਡੋ ਟਿਕਾਨਾ। ਇਹ ਬਗਦਾਦ ਦਾ ਥਾਨ ਹੈ ਜਿਹੜਾ, ਇਹ ਬੜਾ ਮਹਾਨ ਸਥਾਨ ਹੈ, ਤੁਰਕਾਂ ਦਾ ਵੱਡਾ ਟਿਕਾਣਾ ਹੈ। ਜੇਕਰ ਇਹਾਂ ਅਵਗਿਆ ਹੋਵੀ, ਪੁਨ ਮਰਿਆਦ ਰਖੈ ਨਹਿ ਕੋਈ। ਜੇ ਇੱਥੇ ਵੀ ਇਹ ਅਵਗਿਆ ਹੋਊਗੀ ਤਾਂ ਹੋਰ ਦੱਸੋ ਫਿਰ ਇਹ ਮਰਜ਼ਾਦਾ ਕਿੱਥੇ ਲਾਗੂ ਹੋਊਗੀ? ਇਹ ਸੁਣ ਕੇ ਮੂਰਖ ਲੋਕੀ ਵੱਟੇ ਲੈ ਕੇ ਜਗਤ ਗੁਰੂ ਜੀ ਨੂੰ, ਜਗਤ ਨੂੰ ਤਾਰਨ ਵਾਸਤੇ ਆਏ ਨੂੰ ਸੰਗਸਾਰ ਕਰਨ ਵਾਸਤੇ ਤੁਰ ਪਏ। ਸੰਗਤ ਜੀ, ਇਹਨਾਂ ਦੇਸ਼ਾਂ ਵਿੱਚ ਇੰਨਾ ਤਅੱਸਬ ਸੀ ਕਿ ਭਾਈ ਕਰਮ ਸਿੰਘ ਜੀ ਹਿਸਟੋਰੀਅਨ ਨੂੰ ਦੇਰ ਹੋਈ ਕਿ ਜਦੋਂ ਚੀਫ ਖਾਲਸਾ ਦੀਵਾਨ ਵੱਲੋਂ ਬਗਦਾਦ ਗੁਰੂ ਬਾਬੇ ਦਾ ਨਿਸ਼ਾਨ ਟੋਲਣ ਲਈ ਗਏ ਸੀ ਤਾਂ ਉਹਨਾਂ ਦੀ ਜ਼ਬਾਨੀ ਇਹ ਗੱਲ ਸੁਣੀ ਕਿ ਮਸਜਿਦ ਵਿੱਚ ਲੋਕਾਂ ਨੂੰ ਜਦੋਂ ਥੋਹ ਪੈ ਗਿਆ ਕਿ ਮੁਸਲਮਾਨ ਨਹੀਂ ਹੈ ਤਾਂ ਮਾਰਨ ਵਾਸਤੇ ਲੋਕੀ ਦੌੜੇ। ਤਦੋਂ ਇੱਕ ਪੁਲਿਸ ਦੇ ਅਫਸਰ ਨੇ, ਜੋ ਪੰਜਾਬੀ ਮੁਸਲਮਾਨ ਸੀ, ਆਪ ਜੀ ਨੂੰ ਆਪਣਾ ਪੰਜਾਬੀ ਭਰਾ ਸਮਝ ਕੇ ਬੜੀ ਕਠੋਰਤਾ ਨਾਲ ਬਚਾਇਆ। ਜਗਤ ਦਾਤਾ ਆਪਣੇ ਰੰਗ ਵਿੱਚ ਬੈਠਾ ਸੀ, ਲੋਕੀ ਆ ਗਏ, ਦੂਰ ਦੂਰ ਦੁਆਲੇ ਭੀੜ ਲੱਗ ਗਈ। ਗੁਰੂ ਬਾਬਾ ਨੇ ਸਭ ਦੇ ਹੱਥ ਪੱਥਰ ਦੇਖੇ, ਸਮਝ ਗਏ ਕਿ ਇਹ ਸਭ ਆਗਤ ਭਗਤ ਸਾਡੇ ਲਈ ਹੋਈ ਆ। ਹਾਂ, ਰੱਬ ਦੇ ਪਿਆਰਿਆਂ ਦੂਤਾਂ ਨੂੰ ਜੋ ਉਸ ਦੇ ਦਰੋਂ ਜਗਤ ਨੂੰ ਉੱਚਿਆਂ ਕਰਨ ਸੁੱਖ ਸੁਨੇਹੇ ਲੈ ਕੇ ਆਉਂਦੇ, ਉਹਨਾਂ ਨੂੰ ਸਦਾ ਇਹੋ ਹੀ ਆਦਰ ਮਿਲਦਾ ਹੈ। ਆਪ ਇਹ ਕੁਝ ਦੇਖ ਕੇ ਘਾਬਰੇ ਨਹੀਂ, ਉਧਰੇ ਨਹੀਂ, ਉੱਠ ਖੜੇ ਹੋਏ। ਸਤਿਗੁਰਾਂ ਨੇ ਜਦੋਂ ਵੇਖਿਆ ਸਾਰੇ ਲੋਕੀ ਹੱਥਾਂ ਦੇ ਵਿੱਚ ਪੱਥਰ ਲੈ ਕੇ ਆਏ, ਗੁਰੂ ਨਾਨਕ ਸਾਹਿਬ ਨੂੰ ਘੇਰ ਲਿਆ। ਮਹਾਰਾਜ ਸਮਝ ਕੇ ਪੱਥਰ ਮਾਰਨ ਵਾਸਤੇ ਆਏ ਹਨ, ਇਹਨਾਂ ਨੇ ਪੱਥਰ ਮੈਨੂੰ ਮਾਰਨੇ ਆ। ਸਾਧ ਸੰਗਤ ਜੀ, ਰੱਬ ਦੇ ਪਿਆਰਿਆਂ ਨੂੰ ਹਮੇਸ਼ਾ ਹੀ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਦੁਖੀ ਕਰਦੇ ਆ। ਕਦੇ ਕੋਈ ਪੱਥਰ ਮਾਰਦਾ, ਕਦੇ ਕੋਈ ਤਵੀਆਂ ਤੇ ਬਹਾਉਂਦਾ, ਕਦੇ ਕੋਈ ਸੀਸ ਧੜ ਨਾਲੋਂ ਵੱਖਰਾ ਕਰਦਾ, ਕਦੇ ਕੋਈ ਬੰਦ-ਬੰਦ ਕੱਟਦਾ, ਕਦੇ ਕੋਈ ਖੋਪਰੀਆਂ ਲਾਹੁੰਦਾ, ਕੋਈ ਪੁੱਠੀਆਂ ਖੱਲਾਂ ਲਾਹੁੰਦਾ ਹੈ, ਕੋਈ ਘਲਾੜਿਆਂ ਦੇ ਵਿੱਚੋਂ ਦੀ ਪੀੜਦਾ ਹੈ, ਕੋਈ ਚਰਖੜੀਆਂ ਤੇ ਚਾੜ੍ਹਦਾ ਹੈ, ਕੋਈ ਨੇਜਿਆਂ ਤੇ ਟੰਗਦਾ ਹੈ। ਕਿੰਨੇ ਤਰ੍ਹਾਂ ਦੇ ਅੱਜ ਦੇ ਸਮੇਂ ਦੇ ਵਿੱਚ ਵੀ ਕੋਈ ਰੱਬ ਦੇ ਘਰ ਦੀ ਗੱਲ ਕਰਨ ਵਾਲਾ ਹੋਵੇ, ਬਹੁਤੇ ਤਅੱਸਬੀ ਲੋਕ, ਭਾਵੇਂ ਉਹ ਕਿਸੇ ਧਰਮ 'ਚ ਵੀ ਹੋਣ, ਸਾਡੇ ਸਿੱਖ ਧਰਮ ਵਿੱਚ ਵੀ ਅੱਜ ਬੜੇ ਲੋਕ ਇੱਦਾਂ ਦੇ ਹਨ। ਸਾਧ ਸੰਗਤ ਜੀ, ਉਹ ਧਰਮ ਦੀ ਆੜ ਲੈ ਕੇ ਵੱਧ ਤੋਂ ਵੱਧ ਜ਼ੁਲਮ ਕਰਨਾ ਇੱਕ ਪੁੰਨ ਦਾ ਕੰਮ ਸਮਝਦੇ ਆ, ਜਦੋਂ ਕਿ ਉਹਨਾਂ ਨੂੰ ਇਹ ਗੱਲ ਬਾਰੇ ਜਾਣਕਾਰੀ ਨਹੀਂ ਹੁੰਦੀ ਕਿ ਇਹ ਕੰਮ ਪੁੰਨ ਦਾ ਨਹੀਂ, ਸਗੋਂ ਇਦੋਂ ਵੱਡਾ ਤਾਂ ਜਗਤ ਵਿੱਚ ਹੋਰ ਪਾਪ ਕੋਈ ਨਹੀਂ ਹੈ, ਜਿਸ ਦਾ ਕਈ ਕਈ ਪੀੜ੍ਹੀਆਂ ਨੂੰ ਲੇਖਾ ਦੇਣਾ ਪੈਂਦਾ ਹੈ। ਸੋ ਅੱਜ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਉੱਠ ਖੜੇ ਹੋਏ। ਇੱਕ ਆਦਮੀ ਅੱਗੇ ਵਧਿਆ ਤੇ ਕਹਿਣ ਲੱਗਿਆ, ਸ਼ਰ੍ਹਾ ਦੀ ਤਾਬਿਆ ਹੋ ਜਾਓ, ਨਹੀਂ ਤਾਂ ਸੰਗਸਾਰ ਕੀਤੇ ਜਾਓਗੇ। ਇਹ ਵਕਤ ਨਮਾਜ਼ ਲਈ ਬਾਂਗ ਦੇਣ ਦਾ ਸੀ। ਸ਼ਰਈ ਮੂਰਖ ਆਪਣੇ ਜੋਸ਼ ਵਿੱਚ ਇਹ ਵੀ ਭੁੱਲ ਰਹੇ ਸਨ ਕਿ ਵਕਤ ਨਮਾਜ਼ ਦਾ ਹੈ, ਅਸੀਂ ਨਮਾਜ਼ ਤਾਂ ਕਜ਼ਾ ਨਾ ਕਰੀਏ, ਨਮਾਜ਼ ਪੜ੍ਹ ਕੇ ਫੇਰ ਇਸ ਨੂੰ ਸੰਗਸਾਰ ਕਰ ਲਵਾਂਗੇ। ਪਰ ਗੁਰੂ ਬਾਬਾ ਜੀ ਇਹਨਾਂ ਲੋਕਾਂ ਦੇ ਦਿਲਾਂ ਦੀ ਕਾਹਲੋਂ ਸਮਝਦੇ ਸਨ ਤੇ ਸੁਮੱਤ ਦੇਣ ਲਈ ਅਪੂਰਵ ਸ਼ਕਤੀ ਰੱਖਦੇ ਸਨ। ਉਹ ਖੜੇ ਹੋਏ, ਕੰਨ ਤੇ ਹੱਥ ਧਰ ਲਏ ਤੇ ਆਕਾਸ਼ਾਂ ਵੱਲ ਤੱਕੇ ਤੇ ਬਿਲਕੁਲ ਉਸੇ ਸੁਰ ਵਿੱਚ ਤੇ ਉਸੇ ਲੈਅ ਵਿੱਚ ਆਪ ਨੇ ਬਾਂਗ ਦੇਣੀ ਆਰੰਭ ਕੀਤੀ ਕਿ ਜਿਸ ਵਿੱਚ ਮੁਸਲਮਾਨ ਬਾਂਗ ਦਿੰਦੇ ਹਨ, ਅੱਲਾਹੁ ਅਕਬਰ, ਰੱਬ ਸਭ ਤੋਂ ਵੱਡਾ ਹੈ। ਇਹ ਵੀ ਆਖਿਆ ਲਾ ਇਲਾਹਾ ਇੱਲਾ, ਇਹ ਵੀ ਉਚਾਰਿਆ, ਹਯ ਅਲ ਅਲ ਫਲਾਹ, ਇਹ ਵੀ ਕਿਹਾ, ਪਰ ਮੁਹੰਮਦ ਰਸੂਲ ਅੱਲਾ ਨਹੀਂ ਕਿਹਾ। ਤੇ ਐਉਂ ਬਾਂਗ ਦੇ ਅੰਤ ਤੇ ਪੰਜਾਬੀ ਦੇ ਪਦ ਬੋਲ ਕੇ ਖਤਮ ਕੀਤੀ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ, ਚਿਤ ਚਰਨ ਨਾਮ, ਖਰ ਖਰ ਪ੍ਰਣਾਮ, ਪ੍ਰਭੂ ਕਿਰਪਾਲ ਜੋ ਸਰਬੰ ਜੀਵਾਲ। ਰੱਬ ਨੂੰ ਸਭ ਤੋਂ ਅਕਬਰ, ਅਕਬਰ ਦਾ ਮਤਲਬ ਸਭ ਤੋਂ ਵੱਡਾ, ਇਹ ਕਹਿਣਾ, ਉਸ ਨੂੰ ਇਹ ਕਹਿਣਾ ਕਿ ਹੋਰ ਕੋਈ ਅੱਲਾ ਨਹੀਂ ਸਿਵਾ ਅੱਲਾ ਦੇ, ਤੇ ਨੇਕੀ ਵਾਸਤੇ ਖੜੇ ਹੋ ਜਾਓ, ਰੱਬ ਅੱਗੇ ਝੁਕਣ ਵਾਸਤੇ ਖੜੇ ਹੋ ਜਾਓ। ਇਹ ਕਹਿਣਾ ਗੁਰੂ ਜੀ ਦੇ ਆਪਣੇ ਸਿਧਾਂਤ ਦੇ ਵਿਰੁੱਧ ਨਹੀਂ ਸੀ। ਤੇ ਫਿਰ ਆਪਣੀ ਬੋਲੀ ਵਿੱਚ ਰੱਬ ਨੂੰ ਗੁਰਵਰ, ਮਤਲਬ ਸਭ ਤੋਂ ਸ੍ਰੇਸ਼ਟ ਗੁਰੂ ਕਹਿਣਾ, ਸਾਰਾ ਕੁਝ ਠੀਕ ਸੀ, ਪਰ ਇਹਨਾਂ ਲਫ਼ਜ਼ਾਂ ਦੇ ਅਰਥ ਭਾਵਾਂ ਦੀ ਗੱਲ ਘੱਟ ਸੀ। ਜੇ ਅਰਥ ਭਾਵ ਦੀ ਹੋਸ਼ ਲੋਕਾਂ ਨੂੰ ਰਹਿ ਜਾਂਦੀ ਤਾਂ ਇਹ ਬਾਂਗ ਨੂੰ ਬਦਲਣਾ ਹੋਰ ਜੁਰਮ ਹੁੰਦਾ ਤੇ ਸੰਗਸਾਰੀ ਨੂੰ ਹੋਰ ਛੇਤੀ ਤੇ ਜ਼ੋਰ ਨਾਲ ਅਮਲ ਵਿੱਚ ਲਿਆਉਣ ਲਈ ਜੋ ਗੱਲ ਕਿ ਸਗੋਂ ਪਿੱਛੇ ਪੈ ਗਈ।
ਬਾਂਗ ਦੀ ਆਵਾਜ਼ ਦਾ, ਉਸ ਦੇ ਸੁੰਦਰ ਰਾਗ ਦਾ, ਉਸ ਦੀ ਮਨਮੋਹਨ ਸੁਰ ਦਾ ਤੇ ਉਸ ਨਾਲ ਸਤਿਗੁਰ ਤੋਂ ਪ੍ਰਕਾਸ਼ ਪਾ ਰਹੇ ਆਤਮ ਬਲ ਦਾ ਐਸਾ ਅਸਰ ਪਿਆ ਕਿ ਸੁਣਨ ਵਾਲੇ ਮਾਨੋ ਮੂਰਛਿਤ ਹੋ ਗਏ। ਸਭ ਪਰ ਸੁੰਨਤਾ ਛਾ ਗਈ। ਸੁੰਨਤਾ ਕੈਸੀ? ਸਮਾਧੀ ਦੇ ਰੰਗ ਦੀ। ਸਭ ਸੁਰਤ ਅਡੋਲ ਹੋ ਕੇ ਟਿਕ ਗਈ। ਇੱਥੋਂ ਤਾਈਂ ਕਿ ਨਗਰੀ ਵਿੱਚ ਜਿੱਥੋਂ ਤਾਈਂ ਆਵਾਜ਼ ਗਈ, ਲੋਕ ਸੁੰਨਮ ਸੁੰਨ ਹੋ ਗਏ। ਹੱਥਾਂ ਵਿੱਚ ਚਾਏ ਪੱਥਰ ਹੱਥਾਂ ਵਿੱਚੋਂ ਢਹਿ ਪਏ। ਪੱਥਰ ਚੁੱਕਣ ਦੀ ਕਿ ਮਾਰਨ ਦੀ ਤਾਬ ਕਿਸੇ ਵਿੱਚ ਨਾ ਰਹੀ। ਨਗਰ ਦੇ ਲੋਕੀ ਤੇ ਪੀਰ ਜੀ ਜਿੱਥੇ ਜਿੱਥੇ ਸਨ, ਆਪੋ ਆਪਣੇ ਥਾਈਂ ਸੁੰਨ ਹੋ ਗਏ। ਤਾਂ ਫਿਰ ਬਾਬਾ ਜੀ ਨੇ ਆਪਣੇ ਕਿਰਪਾ ਕਟਾਖ ਨਾਲ ਪੀਰ ਨੂੰ ਹੁਸ਼ਿਆਰ ਕੀਤਾ। ਸੋ ਪੀਰ ਸਭ ਮੁਰੀਦਾਂ ਵੱਲ ਵੇਖ ਕੇ ਹੈਰਾਨ ਹੋ ਗਿਆ। ਤਾਂ ਪੀਰ ਨੇ ਮਰਾਕਬੇ ਵਿੱਚ ਨਿਗਾਹ ਕਰਕੇ ਡਿੱਠਾ ਕਿ ਇਹ ਫਕੀਰ ਵੱਡਾ ਮਸਤਾਨਾ ਹੈ ਔਰ ਸਭਨਾ ਖਾਨਦਾਨਾਂ ਨੂੰ ਰੱਦ ਕਰਕੇ ਇੱਕ ਖੁਦਾਏ ਦਾ ਖਾਨਦਾਨ ਇਸਨੇ ਪਛਾਤਾ ਹੈ ਔਰ ਧਰਤੀ ਆਸਮਾਨ ਵਿੱਚ ਖੁਦਾਏ ਨੇ ਇਸ ਨੂੰ ਮਸ਼ਹੂਰ ਕੀਤਾ ਹੈ ਔਰ ਖੁਦਾਏ ਦੀ ਯਾਦ ਬਿਨਾ ਇੱਕ ਦਮ ਵੀ ਇਸ ਦਾ ਖਾਲੀ ਨਹੀਂ ਜਾਂਦਾ। ਹੁਣ ਪੀਰ ਜੀ ਨੂੰ ਸੋਝੀ ਆਈ ਕਿ ਇਹ ਫਕੀਰ ਹੈ ਔਰ ਰੱਬੀ ਪਿਆਰ ਦੀ ਲੈ ਵਿੱਚ ਹੈ। ਇਹ ਐਵੇਂ ਕਿਵੇਂ ਦੀ ਗੱਲ ਨਹੀਂ, ਇਸ ਦੇ ਪਾਸ ਟੁਰ ਕੇ ਚੱਲਣਾ ਕੋਈ ਹੇਠੀ ਨਹੀਂ ਹੋਵੇਗੀ। ਇਹ ਵਿਚਾਰ ਕੇ ਪੀਰ ਉੱਠਿਆ, ਆ ਹਾਜ਼ਰ ਹੋਇਆ। ਕੀ ਵੇਖੇ ਕਿ ਸਾਰੇ ਮਾਰਨਹਾਰ ਤਾਂ ਸਮਾਧੀ 'ਚ ਪਏ ਆ, ਪੱਥਰ ਹੱਥਾਂ 'ਚੋਂ ਡਿੱਗੇ ਹੋਏ ਆ। ਤਦ ਆਏ ਕੇ ਸਲਾਮ ਕੀਤੀ ਤੇ ਅਰਜ਼ ਗੁਜ਼ਾਰੀ, ਇਹਨਾਂ ਪਰ ਵੀ ਮਿਹਰ ਕਰਕੇ ਹੋਸ਼ 'ਚ ਲਿਆਓ। ਤਾਂ ਗੁਰੂ ਬਾਬੇ ਨੇ ਬਚਨ ਕੀਤਾ, ਇਹ ਸਾਰੇ ਸੁੱਖ ਵਿੱਚ ਹਨ, ਇਹ ਸੰਗਸਾਰ ਕਰਨ ਆਏ ਸਨ ਅਸਾਂ ਦੇ ਸਰੀਰ ਨੂੰ, ਅਸਾਂ ਸ਼ਬਦ ਦੇ ਬਾਣ ਨਾਲ ਸੰਗਸਾਰ ਕੀਤਾ ਹੋਇਆ ਹੈ ਇਹਨਾਂ ਦੇ ਮਨਾਂ ਨੂੰ। ਸੋ ਮਨ ਸ਼ਬਦ ਨਾਲ ਬੰਨੇ ਗਏ, ਰਸ ਦੇਸ਼ ਵਿੱਚ ਹਨ। ਪੀਰ ਨੇ ਆਖਿਆ, ਮਿਹਰ ਕਰੀਐ ਜੋ ਰਸ ਦੇਸ਼ ਵਿੱਚੋਂ ਇਸ ਦੇਸ਼ ਵਿੱਚ ਆਉਣ ਤੇ ਦੀਦਾਰ ਪਾਉਣ। ਤਾਂ ਪੀਰ ਬਾਬੇ ਦੇ ਕਦਮਾਂ ਤੇ ਦਸਤ ਲਿਆਇਆ ਔਰ ਕਹਿਆ, ਇੱਥੋਂ ਬਗਦਾਦ ਵਿੱਚ ਕਰਾਮਾਤ ਕਿਸੇ ਦੀ ਨਹੀਂ ਚੱਲਦੀ, ਪਰ ਤੂੰ ਬੜਾ ਅਤਾਈ ਫਕੀਰ ਹੈ। ਅਤਾਈ ਦਾ ਮਤਲਬ ਹੁੰਦਾ ਪ੍ਰਵੀਨ, ਪੂਰਨ, ਪੂਰਾ ਚਾਰ ਚਫੇਰਿਓਂ। ਜਿਸ ਸਾਡੇ ਰੂਬਰੂ ਐਸੀ ਕਲਾ ਦਿਖਾਈ ਹੈ, ਤਾਂ ਤੇ ਹੁਣ ਸਾਡੀ ਤਕਸੀਰ ਮਾਫ ਕਰੋ। ਤਾਂ ਬਾਬੇ ਤਵੱਜਾ ਦੀ ਨਜ਼ਰ ਕਰਕੇ ਸਭਨਾਂ ਨੂੰ ਖਲਾਸ ਕੀਤਾ। ਸੋ ਜਾਂ ਖਲਾਸ ਹੋਏ ਤਾਂ ਦਸਤ ਬਸਤਾ ਬਾਬੇ ਅੱਗੇ ਤਾਜੀਮ ਕੀਤੀ, ਮਤਲਬ ਸਾਰਿਆਂ ਨੇ ਮੱਥਾ ਟੇਕਿਆ। ਭਾਵ ਇਹ ਕਿ ਬਾਬਾ ਜੀ ਦੀ ਮਿਹਰ ਨਾਲ ਸਾਰਿਆਂ ਦੀ ਸੁੰਨ ਸਮਾਧੀ ਖੁੱਲ੍ਹ ਗਈ ਤੇ ਸਭਨਾਂ ਸੀਸ ਨਿਵਾਇਆ, ਸਾਰਿਆਂ ਨੇ ਧੰਨ ਗੁਰੂ ਨਾਨਕ ਸਾਹਿਬ ਨੂੰ ਨਮਸਕਾਰ ਕੀਤੀ। ਤੋ ਸਾਧ ਸੰਗਤ ਜੀ, ਬਾਕੀ ਇਤਿਹਾਸ ਕੱਲ੍ਹ ਦੇ ਸਮੇਂ 'ਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।